ਮਾਰੇ, ਕਵਿਤਾ ਦੇ ਰਾਹੀਂ ਮਾਰੇ ਅਮੀਰਾਂ ਦੇ ਜੁੱਤੇ ਸੀ। ਗੁਰਦੁਆਰਾ ਮੰਦਰ ਨਾ ਸੰਗ, ਗੁਰਦੁਆਰਾ ਮੰਦਰ ਨਾ ਸੰਗ, ਮਾਲਕ ਮਸੀਤਾਂ ਦੇ, ਲਿਖ ਗਿਆ ਗੁਰਦਾਸ ਰਾਮ ਜੋ। ਕਿਉਂਕਿ ਉਹਨਾਂ ਦੇ ਨਾਂ ਦੇ ਵਿੱਚੋਂ ਵੀ ਇਹ ਮਹਿਕ ਆਉਂਦੀ ਆ ਵੀ ਗੁਰਦੁਆਰਾ, ਮੰਦਰ ਤੇ ਮਸਜਿਦ, ਗੁਰਦਾਸ ਰਾਮ ਆਲਮ। ਹੋ ਪਾਸ਼ ਤੇ ਸੰਤ ਰਾਮ ਦੇ, ਪਾਸ਼ ਤੇ ਸੰਤ ਰਾਮ ਦੇ ਉੱਪਰਲੀਆਂ ਲਿਖਤਾਂ ਨੂੰ, ਬਈ ਉੱਨੀ ਸੌ ਉਣਾਨਵੇਂ ਆਖਰ ਤੁਰ ਗਏ ਛੱਡ ਸਿਫਤਾਂ ਨੂੰ। ਉੱਨੀ ਸੌ ਉਣਾਨਵੇਂ ਆਖਰ ਤੁਰ ਗਏ ਛੱਡ ਸਿਫਤਾਂ ਨੂੰ। ਪਾ ਗਏ ਵਿਛੋੜਾ ਸੇਖੋਂ, ਪਾ ਗਏ ਵਿਛੋੜਾ ਸੇਖੋਂ, ਪੁੱਤਰ ਮਾਂ ਜੀਤਾਂ ਦੇ, ਲਿਖ ਗਿਆ ਗੁਰਦਾਸ ਰਾਮ ਜੋ ਆਲਮ ਵਿੱਚ ਗੀਤਾਂ ਦੇ, ਗਾਉਂਦੀ ਹੈ ਦੁਨੀਆ ਨਗਮੇ।